ਤੇ ਹੀ ਦਾਸ ਵਿਸ਼ੁਪਤੀ ਨੂੰ ਨਾਇਕਾ ਕੰਪਲੇਟ ਐਕਟ 112 ਨੰਬਰ ਤੇ ਵਰਪਾਲ ਸਿੰਘ ਪ੍ਰਾਇਮਰੀ ਬੇਟੀਜ਼ ਕਾਲਜ ਤੋਂ ਜਾ ਰਹੀ ਸੀ ਵਾਪਸ ਇਹ ਸਕੂਟੀ ਵਿੱਚ ਸਵਾਰ ਤੇ ਮਦੋਨੇ ਆਪੀ ਉਹਦਾ ਮੋਬਾਈਲ ਡੋਕੇ ਲਿਆ ਇਕੱਠਿਆਂ ਨੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਜਿਹੜੀ ਸਕੂਟਰੀ ਦੇ ਵਾਰਦਾਤ ਕੀਤੀ ਆ ਉਹ ਵੀ ਸਕੂਟੀ ਰਿਕਵਰ ਕਰ ਲਈ ਹੈ ਜਿਹੜਾ ਮੋਬਾਈਲ ਹੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ ਦੋਲੇ ਨੇ ਹਾਂਜੀ ਸਰ ਜਿਹੜੀ ਅੱਜ ਪੀਸੀ ਕਰ ਰਹੇ ਹੋ ਇਹਦੇ ਬਾਰੇ ਦੱਸੋ ਕੀ ਰਿਕਵਰੀ ਹੋਈ ਹੈ 23 10 2025 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਬੇਵਦੀ ਬੇਟੀ ਸਕੂਲਜ ਤੋਂ ਜਾਰੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦੇ ਆ ਕੇ ਉਹਦਾ ਮਗਾਈ ਥੋਕੇ ਉਹਦੇ ਮਸੂਸੀ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਪੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਸਾਡੇ ਐਸਐਚਓ ਸਾਹਿਬ ਦੇ ਇਕ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਦਿੰਨੇ ਜਿਹੜਾ ਮੋਬਾਈਲ ਸੀ ਉਹ ਵਾਈਲ ਵੀ ਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਜਿਹੜੇ ਮਾਮਲੇ ਦਾ ਉਹ ਕੀ ਥੇ ਉਹ ਵੀ ਅਸੀਂ ਉਹਨੂੰ ਦਰਤੀਸ਼ ਦੇ ਰੂਪ ਤੇ看ਗੇ ਕਿ ਕਿਹੜੀ ਕਿਹੜੀ ਗੱਲ ਇਹ ਲੋਕ ਇਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ ਇਹਨਾਂ ਦਾ ਬੈਕਗ੍ਰਾਉਂਡ ਕਿਦਾਂ ਹੈ ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ ਜੀ ਜਦੋਂ ਵੀ ਫੜੀਏ ਬੈਕਗ੍ਰਾਉਂਡ ਚੈੱਕ ਕਰਨ ਲੱਗੇ ਵੀ ਇਹਨਾਂ ਦੇ ਕੋਲ ਕਿਹੜੇ ਕਿਹੜੇ ਪਰਚੇ ਨੇ ਕਿੰਨੇ ਕ ਬੰਦੇ ਸੀਗੇ ਇਹ ਮੁੰਡੇ ਕਿੰਨੇ ਸੀ ਤਿੰਨ ਬੰਦੇ ਸੀ ਕਿੰਨੇ ਬੰਦੇ ਪਹਿਲਾਂ ਵੀ ਇਹਨਾਂ ਨੇ ਮਾਰਦਾ ਦਿੱਤੀ ਅਸੀਂ ਵੀ ਇਹ ਚਿੰਤੀ ਕਰਦੇ ਕਿ ਹੋਰ ਵੀ ਕੋਈ ਚੀਜ਼ਾਂ ਚ ਵੀ ਹੈਗੇ ਆ ਜੀ ਕੀ ਦਿਵਾਨਾ ਬੱਚਾ ਮਤਲਬ ਕੱਲੇ ਕਿ ਚੋਰੀਆਂ ਵਗੈਰਾ ਸਨੇਚਿੰਗ ਕਰ ਦੇਣਗੇ ਕੋਈ ਹੋਰ ਵੀ ਵਾਰਦਾਤ ਕਰ ਦੇਣਾ ਸਰ ਇਹ ਨਹੀਂ ਕਿ ਸਨੇਚਿੰਗ ਵੀ ਲੋ ਤਾਂ ਸਨੇਚਿੰਗ ਕਾਲਾ ਹੋ ਰਿਹਾ ਉਹ ਕੀ ਚੀਜ਼ ਬਰਾਮਦ ਹੋਇਆ ਕਿੰਨੇ ਕੋਈ ਵਾਈਟ ਫੋਨ ਬਰਾਮਦ ਹੋਇਆ ਜਿਹੜਾ ਇਹਨੇ ਕੁੜੀ ਦੇ ਕੋਲੋਂ ਖੋਇਆ ਸੀਗਾ ਬਾਕੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ ਉਮੀਦ ਆ ਵੀ ਇਨਕੋ ਕੋਈ ਹੋਰ ਵੀ ਕੋਈ ਬਰਾਮਦ ਹੋਇਆ ਜਿਹੜੀ ਪਹਿਲੀ ਨਹੀਂ ਹੋਈ ਇਹਨਾਂ ਦੀ ਇਹ ਚੋਰੀ ਜਿਹੜੀ ਖੋਆ ਹੋਰ ਵੀ ਪਹਿਲਾਂ ਕੀ ਹੋ ਗਿਆ ਹੋ ਗਿਆ ਬਸ ਇਹ ਜਿਹਦੀ ਵਾਰਦਾਤ ਦਿੱਤੀ ਇਕੱਠੇ ਹੀ ਸੀ ਹਾਂ ਇਕੱਠੇ ਸੀ ਇਕੱਠਿਆਂ ਨੇ ਕਿੰਨਾ ਨੇ ਵਾਰਦਾਤ ਕੀਤੀ ਹੈ ਜਿਹੜੀ ਸਕੂਟੀ ਦੇ ਵਾਰਦਾਤ ਕੀਤੀ ਹੈ ਉਹ ਵੀ ਸੂਟਲੀ ਰਿਕਵਰ ਕਰ ਲਈ ਹੈ ਜਿਹੜਾ ਮੋਬਾਈਲ ਹੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ